ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਦਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ ਵਾ। ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਓ। ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ, ਜੋ ਵੀ ਆ ਇੱਥੇ ਪਸ਼ੂ ਵੇਚ ਚਾਖ ਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬੜੀ ਕਿਰਪਾ ਬਾਬੇ ਪਾਲਾਂ ਦੀ ਹਰਪ੍ਰੀਤ ਭਾਜੀ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਅੰਮ੍ਰਿਤਪਾਲ ਸਿੰਘ ਜੀ, ਪਿੰਡ ਬਟਾਰੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਖਿਲਚੀਆਂ ਤੋਂ ਪੈਂਦਾ 2 ਕਿਲੋਮੀਟਰ ਦੂਰ ਹੈ, 4 ਬਿਆਸ 7 ਅੰਮ੍ਰਿਤਸਰ 35 ਤਰਨਤਾਰਨ 35 ਦੂਸਰਾ ਵੀ ਪੈਂਦਾ ਜੇ ਮੇਨ ਰੋਡ ਤੋਂ, ਹਾਈਵੇ ਤੋਂ, ਸਰਕਾਰੀ ਸਕੂਲ ਲਾਗੋਂ, ਕਰਿਆਨੇ ਦੀ ਦੁਕਾਨ ਲਾਗੋਂ 2 ਨੰਬਰ ਗਲੀ ਜੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ 8424718615 ਤੇ WhatsApp ਚੱਲਦਾ ਜੀ।
ਤੇ ਉਦਣ ਵਾਲਾ ਵੇਖ ਗਿਆ ਮਾਲ ਫਿਰ?
ਮੈਂ ਨਾ ਬਹੁਤ ਭਾਜੀ, ਹਜੇ ਭੈਣ ਭਰਾਵਾਂ ਨੇ ਫੋਨ ਕਰੇ ਆਉਂਦੇ ਆ ਤੇ 13 13 ਵਾਲੇ ਭਾਅ ਲੱਭਦੇ ਆ। ਮੈਂ ਕਿਹਾ ਅੱਜ ਨਹੀਂ ਭਾਜੀ ਕੋਈ ਲੱਭੀ, ਲੱਭ ਕੇ ਦੱਸਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਕਿਸੇ ਦਿਨ ਪਾ ਦਈਏ ਫਿਰ।
ਪਾ ਦਾਂਗੇ, ਪਾ ਦਾਂਗੇ, ਅਗਲੀ ਵੀਡੀਓ 'ਚ ਪਾਵਾਂਗੇ ਭਾਜੀ ਛੋਟੇ ਛੋਟੇ ਭਾਅ। ਬਹੁਤ ਭੈਣ ਭਰਾ ਹਜੇ ਪਿਆਰ ਕਾਂਡੇ, ਬਹੁਤ ਫੋਨ ਆਉਂਦੇ ਆ ਤੇ।
ਅੱਛਾ।
ਹਾਂਜੀ ਹਾਂਜੀ।
ਤੇ ਚਲੋ ਫਿਰ ਆ ਜਿਹੜੀ ਪਹਿਲੇ ਨੰਬਰ ਤੇ ਗਾਂ ਜੀ।
ਇਹਦੇ ਕੋਲ ਵੀਰ ਜੀ ਦੁੱਧ ਹੋਊਗਾ 11 ਕਿਲੋ, 10 ਕਿਲੋ ਦੀ ਗਰੰਟੀ ਦਵਾਂਗੇ।
ਅੱਛਾ।
ਹਰਪ੍ਰੀਤ ਭਾਜੀ, ਥਣ ਥਣ ਵਿਖਾ ਲਓ ਕੀ ਚੀਜ਼ ਲੱਗਾ ਸਪੈਸ਼ਲੀ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਵੀਰ ਜੀ ਮਹੀਨੇ ਤੋਂ ਬਾਹਰ ਹੀ ਅੰਦਰ ਨਹੀਂ ਆ।
ਅੱਛਾ, ਮਹੀਨੇ ਤੋਂ ਬਾਹਰ ਹੀ ਹੋ ਗਿਆ ਇਹਨੂੰ ਸੂਈ ਨੂੰ।
ਹਾਂਜੀ ਹਾਂਜੀ। ਮਹੀਨੇ ਤੋਂ ਬਾਹਰ ਹੀ ਹਰਪ੍ਰੀਤ ਭਾਜੀ, ਥਣ ਵੇਖੋ ਕੀ ਚੀਜ਼ ਲੱਗਾ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ ਹਾਂਜੀ।
ਦੁੱਧ ਜਿਹੜਾ 10 ਲੀਟਰ ਹੁਣ ਕਹਿੰਦੇ ਵੀ ਹੈਗਾ।
ਲੀਟਰ ਨਾਲ ਮਿਣ ਕੇ ਦਵਾਂਗਾ ਹਰਪ੍ਰੀਤ ਭਾਜੀ। ਥਣ ਤੁਹਾਨੂੰ ਵਿਖਾ ਲਓ ਕੀ ਚੀਜ਼ ਲੱਗਾ ਗਾਂ ਦਾ।
ਆ ਵੇਖ ਸਕਦੇ, ਬਾਕੀ ਸਾਂਭੀ ਘੱਟ ਆ ਕਿਸੇ ਨੇ।
ਅੱਗੇ ਵਿਖਾ ਦਿਓ ਵੱਡੇ ਭਾਜੀ।
ਠੀਕ ਹੈ ਜੀ, ਲੈ ਜਾ।
ਹਾਂਜੀ, ਫੇਸ ਫਾਸ ਬਹੁਤ ਸੋਹਣਾ ਉਹ ਪੁੱਤੇ। ਸਾਹੀਵਾਲ ਚ ਆਉਂਦੀ ਹੈ ਭਾਜੀ, ਸਾਹੀਵਾਲ ਜਰਸੀ।
ਬਾਕੀ ਹਵਾਨੇ ਦੀ ਧੱਕ ਗਾਂ ਨੂੰ ਜ਼ਿਆਦਾ ਰੱਖਦੀ ਹੈ।
ਗਾਂ ਨੂੰ ਭਾਜੀ ਗਾੜੀ ਰੱਖਦੀ ਆ, ਚਵਾਈ ਇੱਕ ਨੰਬਰ ਲੱਗੀ ਹੋਊਗੀ ਗਾਂ ਦੀ।
ਤੇ ਮੁੱਲ ਇਹਦਾ?
ਮੁੱਲ ਤੂੰ ਦੱਸ ਦੇ ਵੱਡੇ ਭਾਜੀ।
ਆਪ ਹੀ ਕਰ ਦੋਗੇ?
ਦੇ ਦਈਏ 37,000 ਦੀ।
33,000 ਦੀ ਦੇ ਦਈਏ।
ਹਾਂਜੀ, 1000 ਹੋਰ ਛੋਟ, 32,000 ਦੀ ਰੁਪਏ ਦੇ ਦਾਂਗੇ, 32,000 ਦੀ ਦੇ ਦਾਂਗੇ।
33,000 ਦੀ। ਅੱਛਾ, 32 32,000 ਦੀ। ਠੀਕ ਹੈ ਜੀ।
ਹਾਂਜੀ। ਆਹ ਵੀਰ ਜੀ ਅੱਜ ਸੱਤਵਾਂ ਦਿਨ ਸੂਈ ਨੂੰ, ਆਹ ਵੱਛੀ ਜੇ ਨਾਲ ਇਹਦੇ, ਨਾੜੂ ਨਾਲ ਵਿਖਾਲ ਦੋ ਇਧਰ।
ਤੇ ਆ
ਆ ਵੇਲੋ ਨਾੜੂ ਲਾਲ ਲੱਗਾ ਜੇ, ਸੱਤਵਾਂ ਦਿਨ ਸੂਈ ਨੂੰ ਅੱਜ ਜੇ ਗਾਂ ਨੂੰ।
ਠੀਕ ਹੈ। ਆ ਪਹਿਲੀ ਦਾ ਬੱਚਾ ਜੇ, ਆ ਦੂਸਰੇ ਦਾ, ਤੀਸਰੇ ਦਾ ਉਹ ਜੇ, ਇਹਦੇ ਮਗਰ ਵੱਛੀ ਆ।
ਉਹ ਪਹਿਲੀ ਦਾ, ਦੂਜੇ ਦੀ ਇਹਦੀ ਵੱਛੀ ਜੇ, ਪਹਿਲੀ ਦਾ ਵੱਛਾ ਜੇ। ਹਾਂਜੀ, ਥਣ ਥੁਣ ਵੱਡੇ ਵੀਰ ਜੀ ਵਿਖਾ ਲਓ, ਇੱਕ ਨੰਬਰ ਲੱਗਾ ਹੋਊਗਾ, ਨਿੱਕਾ ਨਿੱਕਾ ਸਿੰਗ ਆ ਗਿਆ ਜੀ।
ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ। ਬਾਕੀ ਨਿੱਕੇ ਨਿੱਕੇ ਸਿੰਗ ਇਹਦੇ ਹੈਗੇ।
ਨਿੱਕੇ ਨਿੱਕੇ ਸਿੰਗ ਵੀਰ ਜੀ ਉਂਗਲ ਉਂਗਲ ਜੱਡੇ।
ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਵੀਰ ਜੀ ਹੋਊਗਾ 9 ਕਿਲੋ, 8 ਕਿਲੋ ਦੀ ਗਰੰਟੀ ਦਵਾਂਗੇ, ਰਮਾਨ ਨਾਲ 10 11 ਕਿਲੋ ਕਰੀ ਜਾਊਗੀ, ਗਾੜੀ ਸੇਵਾ ਭੈਣ ਭਰਾ ਦੀ ਆਪਣੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਖੋਲੋ ਹਾਂ ਫਿਰ ਤੋਰੀਏ।
ਹਾਂਜੀ ਵੀਰ ਜੀ, ਵੱਛੀ ਨੇ ਮੈਲੇ ਮੂਲੇ ਤੇ ਆਉਣਾ ਵਾ, ਮੈਲਾ ਚੱਲਣਾ ਵਾ। ਜਵਾਬ ਸਮਾ ਇੱਕ ਨੰਬਰ ਹਰਪ੍ਰੀਤ ਭਾਈ, ਰੱਸੀ ਵੀ ਨਹੀਂ ਪਾਉਣੀ ਚੋਣ ਲੱਗੀ।
ਹੋ ਜਾ ਓਏ, ਕੋਈ ਡਰਦੀ ਆ ਵੱਡੇ ਭਾਜੀ।
ਹਾਂ, ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਕਿੰਨਾ ਕੁ ਦੁੱਧ ਵੀਰ ਜੀ ਦੱਸਿਆ ਕਰੀ ਜਾਊਗੀ?
ਦੁੱਧ ਵੀਰ ਜੀ 10 11 ਕਿਲੋ ਮਾਨ ਨਾ ਕਰੂਗੀ, 12 ਵੀ ਕਰ ਜੂਗੀ, ਭੈਣ ਭਰਾ ਚੰਗੀ ਸਾਂਭੂਗਾ, ਹੋਊਗਾ 9 ਕਿਲੋ, 8 ਕਿਲੋ ਦੀ ਗਾਰੰਟੀ ਤੇ ਘੱਲਾਂਗੇ।
ਤੇ ਮੁੱਲ?
ਮੁੱਲ ਛੋਟਾ ਜਿਹਾ ਭਾਈ ਇਹਦਾ।
ਕਿੰਨਾ?
32,000 ਰੁਪਈਆ।
27,000।
ਹਾਂਜੀ।
27,000।
ਧੱਕਾ ਨਾ ਜੂ।
ਨਹੀਂ ਧੱਕਾ ਹੁੰਦਾ।
1000 ਹੋਰ ਛੋਟ ਚੱਲਣ ਦੇ।
ਅੱਛਾ, 26,000 ਦੀ।
25 ਦੀ ਚੱਲਣ ਦੇ।
ਅੱਛਾ, 25 ਦੀ।
ਬਟਾਰ ਵਿੱਚ ਮਿਲਣੀਆਂ ਫਰਿੱਜਾਂ ਹੀ।
ਠੀਕ ਹੈ ਜੀ।
ਹਾਂ, ਬਟਾਰ ਹੀ।
ਠੀਕ ਹੈ ਜੀ।
ਹਾਂ।
ਤੇ ਆ ਜਿਹੜੀ ਜੀ?
ਇਹ ਵੀਰ ਜੀ ਦੂਜਾ ਸੂਆ, ਦੁੱਧ ਹੋਊਗਾ 9 ਕਿਲੋ, 8 ਕਿਲੋ ਦੀ ਗਾਰੰਟੀ ਦਵਾਂਗੇ। ਕੋਈ ਵੀਰ ਵੱਛੀ ਡੇਢ ਦੀ ਮਿੱਥ ਲੇ, ਕੋਈ ਦੋ ਦੀ ਮਿੱਥ ਲੇ, ਜੋ ਕੁਛ ਗਾੜੀ ਦੀ।
ਹਾਂ ਜੀ, ਦੋ ਮਗਰ ਵੱਛੀਆਂ ਜੇ ਤੇ ਇੱਕ ਉਹ ਵੱਛਾ ਜੇ।
ਪਹਿਲੀ ਮਗਰ ਵੱਛਾ ਜੇ, ਜਵਾਬ ਸਮਾ ਹਰ ਪਿੱਛੇ ਇੱਕ ਨੰਬਰ ਲੱਗਾ ਹੋਊਗਾ, ਰੱਸੀ ਪਾਈਏ ਭਾਵੇਂ ਨਾ ਪਾਈਏ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆ ਥਣ ਇਹਦੇ ਵੀ ਦੇਖ ਸਕਦੇ ਜੀ ਲਾਗੇ ਤੋਂ। ਤੋਰੋ ਹਾਂ।
ਇਹ ਕਾਲੀ ਜਰਸੀ ਦੇ ਵੀਰ ਜੀ। ਆ ਜਾ ਪੁੱਤਰਾ।
ਦੁੱਧ ਕਿੰਨਾ ਇਹਦੇ ਕੋਲ?
ਇਹਦੇ ਕੋਲ ਵੀਰ ਜੀ ਹੋਊਗਾ 9 ਕਿਲੋ, 8 ਕਿਲੋ ਦੀ ਗਾਰੰਟੀ ਤੇ ਘੱਲਾਂਗੇ ਗਾਂ।
8 ਲੀਟਰ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ। ਲੈ ਜਾਓ ਵੀਰ ਜੀ।
ਐ ਸੀਲ ਸਾਊ ਦੀਆਂ ਗਰੰਟੀ ਹੋਊਗੀ ਆਪਣੀ ਹਰਪ੍ਰੀਤ ਭਾਜੀ। ਆ ਵੇਖ ਲਓ, ਇਧਰ ਵਿਖਾ ਲਓ ਮਾੜਾ ਜਿਹਾ, ਇਹਨਾਂ ਕੋ ਭੈਣ ਭਰਾ ਕਵੇ ਕਿ ਛੜੀਆਂ ਮਾਰਦੀਆਂ ਜਾਂ ਲੱਤਾਂ ਮਾਰਦੀਆਂ।
ਠੀਕ ਹੈ ਜੀ।
ਆ ਲਓ, ਉਤਲੀ ਸਾਈਡ ਦੀ ਆ ਪੁੱਤ।
ਠੀਕ ਹੈ, ਚਲੋ ਲੈ ਜਾਓ ਫਿਰ। ਬੜੇ ਸ਼ਾਂਤ ਜਿਹੇ ਸੁਭਾਅ ਦੀ ਆ।
ਕਾਲੀ ਜਰਸੀ ਆ ਵੀਰ ਜੀ। ਓਏ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਛੋਟਾ ਜਿਹਾ ਹੋਊ ਭਾਜੀ।
ਕਿੰਨਾ ਕੁ?
ਮੁੱਲ 30 ਕਰਦੇ, ਦੱਸੋ ਕਿੰਨਾ ਮਾਣ ਕਰ ਦਈਏ?
5000 ਕਰ ਦਿਓ।
1000 ਹੋਰ।
ਅੱਛਾ, 24,000 ਦੀ।
24,000 ਦੇ ਦਾਂਗੇ।
ਚਲੋ ਬਾਕੀ ਮੌਕੇ ਤੇ ਹੋਰ ਕਰ ਦਾਂਗੇ।
ਕਰ ਦਾਂਗੇ ਭੈਣ ਭਰਾ ਦਾ, ਕੋਈ ਭੈਣ ਭਰਾ ਫੋਨ ਲਾਵੇ। ਵੀਰ ਜੀ ਮੇਰੀ ਹੱਥ ਜੋੜ ਕੇ ਬੇਨਤੀ, ਸੂਈਆਂ ਸਾਈਆਂ ਆਪਣੀ ਚੋ ਕੇ ਤਸੱਲੀ ਕਰਕੇ ਖੜੋ, ਮੁੜ ਕੇ ਨਾ ਉਲਾਂਭਾ ਦੇਣਾ ਤੇ ਨਾ ਆਪਾਂ ਭਾਜੀ ਲੈਣਾ।
ਠੀਕ ਹੈ। ਠੀਕ ਠੀਕ ਹੈ। ਜੋ ਵੀ ਆ ਇੱਥੇ ਵੇਖ ਲਓ ਹਨਾ।
ਹਾਂਜੀ ਵੀਰ ਜੀ, ਇੱਥੇ ਤਸੱਲੀ ਕਰ ਲਓ ਮੇਰਾ ਭੈਣ ਭਰਾ। ਹਾਂਜੀ ਹਾਂਜੀ,
ਠੀਕ ਹੈ ਜੀ। ਜੋ ਵੀ ਆ, ਚੰਗੀ ਆ, ਮਾੜੀ ਆ, ਦੁੱਧ ਜ਼ਿਆਦਾ ਘੱਟ ਆ, ਇੱਥੇ ਕੋਈ ਵੀਰ ਵੇਖ ਲੇ।
ਬਸ ਜੀ ਬਸ।